ਤੁਸੀਂ ਅੱਜ ਇਹ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਇਹਦਾ ਕੀ ਵਿਸ਼ਾ ਹੈ ਜੀ?
ਇਹ ਵਿਸ਼ਾ ਸਰ, ਪਿਛਲੇ ਦਿਨਾਂ ਦੇ ਵਿੱਚ ਹੋਸ਼ਿਆਰਪੁਰ ਦੇ ਵਿੱਚ ਜੋ 5 ਸਾਲ ਦੇ ਬੱਚੇ ਨਾਲ ਇੱਕ ਪ੍ਰਵਾਸੀ ਨੇ ਬਹੁਤ ਹੀ ਘਿਨਾਉਣੀ ਹਰਕਤ ਕਰਕੇ ਉਸਦਾ ਕਤਲ ਕੀਤਾ, ਇਹ ਉਸ ਰੋਸ ਦੇ ਵਿੱਚ ਅਸੀਂ ਅੱਜ ਮੈਂ ਆਪਣੇ ਪਰਿਵਾਰ ਸਮੇਤ ਇੱਥੋਂ ਸਮਾਣਾ ਸ਼ਹਿਰ ਦੇ ਵਾਸੀਆਂ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਤੁਸੀਂ ਪ੍ਰਵਾਸੀਆਂ ਨੂੰ ਕਿਰਾਏ 'ਤੇ ਘਰ ਦੇ ਰਹੇ ਹੋ ਜਾਂ ਉਹਨਾਂ ਨੂੰ ਆਪਣੀਆਂ ਦੁਕਾਨਾਂ ਜਾਂ ਫੈਕਟਰੀਆਂ ਦੇ ਵਿੱਚ ਰੱਖ ਰਹੇ ਹੋ, ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਨਾਂ ਦੀ ਵੈਰੀਫਿਕੇਸ਼ਨ ਪਿੱਛੋਂ ਵੀ ਹੋ ਕੇ ਆਵੇ ਅਤੇ ਇੱਥੇ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਕਿਤੇ ਉਹ ਕ੍ਰਿਮੀਨਲ ਬੰਦੇ ਤਾਂ ਨਹੀਂ ਹੈਗੇ, ਉਹ ਅਪਰਾਧੀ ਤਾਂ ਨਹੀਂ, ਉਹ ਕਾਨੂੰਨ ਤੋਂ ਭੱਜੇ ਹੋਏ ਤਾਂ ਨਹੀਂ, ਇਹ ਵੈਰੀਫਿਕੇਸ਼ਨ ਜ਼ਰੂਰ ਕਰਾਉਣ ਤਾਂ ਜੋ ਇੱਕ ਬੱਚਾ ਤਾਂ ਚਲਾ ਗਿਆ, ਆਪਦੇ ਮਾਂ ਬਾਪ ਨੂੰ ਤੋਂ ਉਹਨਾਂ ਨੂੰ ਦੂਰ ਕਰਤਾ ਉਹ ਪ੍ਰਵਾਸੀਆਂ ਨੇ, ਕਿਸੇ ਹੋਰ ਦਾ ਬੱਚੇ ਦਾ ਇਹੋ ਜਿਹਾ ਅਸਰ ਨਾ ਹੋਵੇ। ਇਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹਾਂ ਜੀ, ਕਿਸੇ ਬੱਚੇ ਦੀ ਜਾਨ ਬਚ ਸਕੇ। ਮੇਰੀ ਤਾਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਆ ਕਿ ਜਿੰਨੇ ਵੀ ਤੁਹਾਡੀਆਂ ਦੁਕਾਨਾਂ 'ਤੇ, ਤੁਹਾਡੀਆਂ ਫੈਕਟਰੀਆਂ 'ਤੇ ਪ੍ਰਵਾਸੀ ਮਜ਼ਦੂਰੀ ਦਾ ਕੰਮ ਕਰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਤਾਂ ਜ਼ਰੂਰ ਕਰਾਓ। ਇੰਨਾ ਕੁ ਤਾਂ ਤੁਸੀਂ ਕਰੇ ਸਕਦੇ ਹੋ। ਇਹ ਤੁਹਾਡੀ ਵੈਰੀਫਿਕੇਸ਼ਨ ਕਰਾਉਣ ਦੇ ਨਾਲ ਕਿਸੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ।
ਸ਼ਾਸਨ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸ਼ਾਸਨ ਪ੍ਰਸ਼ਾਸਨ ਤੋਂ ਵੀ ਸਾਡੇ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕਿ ਇਹਨਾਂ ਦੇ ਕੱਲੇ ਕੱਲੇ ਬੰਦੇ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹੀ ਸਾਡੀ ਮੰਗ ਹੈ। ਅਤੇ ਦੂਜੀ, ਜੋ ਹੁਸ਼ਿਆਰਪੁਰ ਦੇ ਵਿੱਚ ਉਸ ਪ੍ਰਵਾਸੀ ਨੇ ਦਰਿੰਦਗੀ ਕੀਤੀ ਹੈ, ਉਸ ਨੂੰ ਜਲਦੀ ਤੋਂ ਜਲਦੀ ਫਾਸਟ ਟਰੈਕ ਦੇ ਅਧੀਨ ਉਹਨੂੰ ਮਹੀਨੇ 2 ਮਹੀਨਿਆਂ ਦੇ ਵਿੱਚ ਹੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੋ ਉਸਨੇ ਕਾਰਨਾਮਾ ਕੀਤਾ ਉਹ ਬਖਸ਼ਣ ਦੇ ਕਬੂਲ ਨਹੀਂ। ਨਾਲੇ ਪਤਾ ਉਹ 7 ਸਾਲ ਪਹਿਲਾਂ ਵੀ ਬਲਾਤਕਾਰ ਦੇ ਕੇਸ ਦੇ ਵਿੱਚ ਹੀ ਅੰਦਰ ਲਾ ਕੇ ਆਇਆ, ਆਨਸਾਰ ਉਸਨੇ ਉਹ ਬੱਚਾ ਸ਼ਿਕਾਰ ਕਰ ਲਿਆ।
ਠੀਕ ਹੈ। ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਉਹਦਾ ਕੀ ਵਿਸ਼ਾ ਹੈ ਜੀ?
ਇਹੀ ਪ੍ਰਵਾਸੀਆਂ ਬਾਰੇ ਕਰ ਰਹੇ ਜੀ।
ਅੱਛਾ।
ਹਾਂਜੀ, ਜੋ ਆਪਣੇ ਬੱਚੇ ਸੇਫ ਨਹੀਂ ਰਹਿ ਸਕਦੇ, ਆਪਾਂ ਕਿਤੇ ਦੁਕਾਨ ਤੇ ਨਹੀਂ ਭੇਜ ਸਕਦੇ, ਇਹ ਬੱਚਾ ਚੱਕ ਕੇ ਲੈ ਜਾਂਦੇ ਨੇ, ਮਾਰਦੇ ਨੇ, ਇਸ ਕਰਕੇ ਧਰਨਾ ਲਾ ਰਹੇ।
ਜਿਹੜੀ ਘਟਨਾ ਹੋਈ ਸੀ ਹੁਸ਼ਿਆਰਪੁਰ ਦੇ ਵਿੱਚ, ਉਹਦੇ ਵਿੱਚ ਕੀ ਕਹੋਗੇ ਤੁਸੀਂ?
ਉਹਦੇ ਵਿੱਚ ਵੀ ਇਹੀ ਆ ਬਸ ਵੀ ਜਾਣੀ ਕਿ ਉਹਨਾਂ ਨੇ ਬੱਚੇ ਨਾਲ ਗਲਤ ਕੰਮ ਕੀਤਾ, ਬੱਚਾ ਮਾਰਿਆ, ਉਹਦੇ ਕਰਕੇ ਇਹ ਪ੍ਰਦਰਸ਼ਨ ਕਰ ਰਹੇ ਆ।
ਠੀਕ। ਨਾਮ ਜੀ?
ਸਤਵਿੰਦਰ ਕੌਰ।
ਹਾਂਜੀ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਇਹ ਕੀ ਵਿਸ਼ਾ ਜੀ ਉਹਦਾ?
ਹਾਂਜੀ। ਇਹਦਾ ਵਿਸ਼ਾ ਇਹ ਹੈ ਕਿ ਇਹ ਬੱਚੇ ਨੂੰ ਇਨਸਾਫ ਦਿੱਤਾ ਜਾਵੇ, ਉਹ ਜੋ ਵੀ ਪ੍ਰਵਾਸੀ ਸੀਗਾ ਉਹਨੂੰ ਸਜ਼ਾ ਦਿੱਤੀ ਜਾਵੇ। ਸਾਡੀ ਤਾਂ ਇਹੀ ਅਪੀਲ ਹੈ ਸਰਕਾਰ ਨੂੰ ਵੀ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਤੇ ਜਿਹੜਾ ਭਾਈ ਸਾਹਿਬ ਕਹਿ ਰਹੇ ਨੇ ਵੀ ਜਿਹੜੇ ਪ੍ਰਵਾਸੀ ਨੇ ਆਪਣੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿਰਾਏ ਤੇ ਵੀ ਰਹਿੰਦੇ ਨੇ, ਦੁਕਾਨਾਂ ਤੇ ਵੀ ਲੱਗੇ ਹੋਏ ਨੇ, ਉਹਦੇ ਵਿੱਚ ਕੀ ਕਹੋਗੇ ਤੁਸੀਂ?
ਸਰ, ਮੈਂ ਤਾਂ ਇੱਦਾਂ ਹੀ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ ਪੰਜਾਬ ਤੋਂ।
ਠੀਕ ਹੈ।
ਵੀ ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾਵੇ ਤਾਂ ਹੀ ਆਪਣਾ ਪੰਜਾਬ ਸੁਰੱਖਿਅਤ ਹੈ, ਨਹੀਂ ਤਾਂ ਇੱਥੇ ਕੁਛ ਵੀ ਨਹੀਂ ਹੈਗਾ। ਬੱਚੇ ਕਿਸੇ ਦੇ ਵੀ ਸੇਫ ਨਹੀਂ ਹੈਗੇ। ਜੋ ਬੱਚੇ ਨਾਲ ਹੋਇਆ, ਮੈਂ ਨਹੀਂ ਚਾਹੁੰਦੀ ਕਿਸੇ ਹੋਰ ਬੱਚੇ ਨਾਲ ਹੋਵੇ। ਸਾਡੇ ਵੀ ਛੋਟੇ ਛੋਟੇ ਬੱਚੇ ਨੇ, ਤਾਂ ਹੀ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਖੜ੍ਹੇ ਹਾਂ। ਮੈਂ ਨਹੀਂ ਚਾਹੁੰਦੀ ਵੀ ਇੱਦਾਂ ਦਾ ਕੁਛ ਹੋਵੇ ਕਿਸੇ ਬੱਚੇ ਨਾਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।